ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਛੋਟਾ ਭਾਈ Harry Sethi. ਜਾਣੀ ਕਿ ਕੱਲ੍ਹ ਤੋਂ ਇੱਕ ਰਾਤ ਤੋਂ ਵੀਡੀਓ ਇੱਕ ਵਾਇਰਲ ਹੋਈ ਆ ਤੁਹਾਡੇ ਛੋਟੇ ਭਰਾ ਲਈ ਵੀ Harry Sethi ਵੱਲੋਂ ਆਪਣੀ ਭਾਬੀ ਦਾ ਨਾਲ ਰੇਪ ਕੀਤਾ ਗਿਆ ਵਾ। ਜਿਹੜੇ ਲੁਧਿਆਣੇ ਦੇ ਕੁੱਤੇ ਬੰਦੇ ਵੱਲੋਂ ਇਹ ਵੀਡੀਓ ਬਣਵਾਈ ਗਈ, ਠੀਕ ਹੈ ਜੀ। ਉਹਦਾ ਨਾਂ ਕੁੱਤੇ ਦਾ ਸਭ ਨੂੰ ਪਤਾ ਹੀ ਆ, ਮੂੰਹ ਤੇ ਵੀ ਕਹਿ ਦੇਣਾ PRINKLE Ludhiana, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। LIVE ਪਹਿਲਾਂ ਦੋ ਵਾਰੀ ਬੰਦ ਹੋ ਚੁੱਕੀ ਨੈਟਵਰਕ ਇਸ਼ੂ ਕਰਕੇ, ਤੇ ਹੁਣ ਵਾਈਫਾਈ ਨੈਟਵਰਕ ਲਵਾਇਆ ਤੇ ਤਾਂ ਕਰਕੇ ਮੈਂ ਇੱਥੇ ਬੈਠ ਕੇ ਵੀਡੀਓ ਬਣਾਉਣਾ ਪਿਆ ਵਾਂ। ਸਾਰਾ ਕੱਲ੍ਹ ਦੀ ਵੀਡੀਓ ਜਦੋਂ ਦੀ ਦੇਖੀ ਆ ਵੀ ਰੂਹ ਨੂੰ ਤਾਂ ਵੀ ਖਤਮ ਹੀ ਹੋ ਗਈ, ਰੂਹ ਤਾਂ ਵੀ ਬਸ ਇਹ ਕੀ ਤੇਰੇ ਤੇ ਤੋਹਮਤ ਲੱਗ ਗਈ ਆ, ਜਿਹਦੀ ਅੱਜ ਤੱਕ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਦੂਰ ਦੂਰ ਤੱਕ ਜਿਹੜੀ ਇਹ ਤੋਹਮਤ ਇਸ ਬੰਦੇ ਨੇ ਮੇਰੇ ਤੇ ਲਵਾਤੀ, ਇੱਕ ਦੋਨਾਂ ਦੇ ਭਰਾਵਾਂ ਦੇ ਵਿੱਚ ਅਲੱਗ-ਅਲੱਗ ਹੋਣ ਪਿੱਛੇ ਵੀ ਇਹ ਪਿਓ ਤੋਂ ਬਾਅਦ ਦੋਨੇ ਭਰਾ ਅਲੱਗ-ਅਲੱਗ ਹੋ ਜਾਣ, ਇਹਦੇ ਪਿੱਛੇ ਵੱਡਾ ਭਰਾ ਵਿਆਹਿਆ ਹੋਇਆ ਤੇ ਉਹਦੀ ਘਰ ਵਾਲੀ ਤੋਂ ਵੀਡੀਓ ਬਣਵਾ ਕੇ ਵੀ ਤੁਸੀਂ ਸੋਸ਼ਲ ਮੀਡੀਆ ਤੇ ਅਸੀਂ ਰਹਿੰਦੇ ਹਾਂ, ਤੁਸੀਂ ਵੀਡੀਓ ਪਾਓ ਐਵੇਂ ਦੀ ਵੀ ਸਾਰੇ ਛੋਟੇ ਭਰਾ ਲਈ ਬਹੁਤ ਜ਼ਿਆਦਾ ਹੀ ਸੋਹਣਾ ਬੋਲਣ। ਜਿਹਨੇ ਮੇਰਾ ਦਿਲ ਕਰਦਾ ਮੇਰਾ ਭਰਾ ਬੋਲ ਸਕਦਾ ਵਾ। ਕੱਲ੍ਹ ਦਾ ਬਹੁਤ ਸੋਚਿਆ ਵੀ ਨਹੀਂ ਯਾਰ ਕੋਈ ਵੀਡੀਓ ਨਹੀਂ ਪਾਉਣੀ, ਕੋਈ ਨਾ ਕੁੱਤਾ ਭੌਂਕਦਾ ਭੌਂਕੀ ਜਾਵੇ, ਪਰ ਦਿਲ ਇਹ ਕਹਿੰਦਾ ਵੀ ਯਾਰ ਮੈਂ ਕਦੇ ਕਿਸੇ ਦਾ ਗਲਤ ਨਹੀਂ ਕੀਤਾ। ਦੇਖੋ ਮੇਰੇ ਸਾਰੇ ਪਰਿਵਾਰ ਮੈਂਬਰਾਂ ਨੂੰ ਪਤਾ, ਮੇਰੇ ਫਰੈਂਡਾਂ ਨੂੰ ਪਤਾ, ਜਿਨ੍ਹਾਂ ਦੇ ਮੇਰੇ ਭਾਬੀ ਨੇ ਨਾਮ ਲੈਤਾ, ਸਭ ਦੂਰ ਕਰਨ ਵਾਸਤੇ ਨਾਮ ਲੈਤਾ ਵੀ ਜਿਹਨੇ ਵੀ ਮੇਰੇ ਭਰਾਵਾਂ ਨੇ ਨਾਂ ਲਿੱਤਾ, ਸਭ ਨੂੰ ਪਤਾ ਹੀ ਹੈ। ਵੀਡੀਓ ਦੇ ਵਿੱਚ ਕੋਈ ਮੈਂ ਸਪਸ਼ਟੀਕਰਨ ਕਰਨ ਲਈ ਮੈਂ ਵੀਡੀਓ ਨਹੀਂ ਬਣਾ ਰਿਹਾ ਵੀ ਮੈਂ ਆਪਣੇ ਆਪ ਨੂੰ ਤੁਹਾਡੇ ਮੂਹਰੇ ਲੈ ਕੇ ਆਵਾਂ, ਸਪਸ਼ਟੀ ਕਰਦਾ। ਦੇਖੋ ਕੁਛ ਗੱਲਾਂ ਕਰਕੇ ਘਰ ਟੁੱਟ ਜਾਂਦੇ ਨੇ, ਪਰ ਅਸੀਂ ਉਹਨਾਂ ਚੋਂ ਨਹੀਂ ਆਉਂਦੇ ਕਿਸੇ ਗਾਂਡੂ ਇਨਸਾਨ ਕਰਕੇ ਆਪਣਾ ਘਰ ਤੋੜ ਲਈਏ ਤੇ ਡਰ ਡਰ ਕੇ ਰਹਿਣ ਲੱਗ ਜਾਈਏ, ਆਪਣੇ ਆਪ ਨੂੰ ਕੁਛ ਕਰ ਲਈਏ। ਅਸੀਂ ਉਹਨਾਂ ਚੋਂ ਨਹੀਂ ਆਉਂਦੇ। ਲੱਖ ਉਹਨਾਂ ਨੇ ਕੋਸ਼ਿਸ਼ ਕੀਤੀਆਂ, ਪਰ ਉਹਦਾ ਕੋਈ ਲੋੜ ਨਹੀਂ ਹੈਗੀ ਉਹ ਕੋਸ਼ਿਸ਼ ਕਰਨ ਦੀ, ਕਿਉਂਕਿ ਨਾ ਅਸੀਂ ਕਿਸੇ ਦੇ ਮੂਹਰੇ ਕਦੇ ਝੁਕੇ ਹਾਂ, ਨਾ ਕਦੇ ਝੁਕਣਾ। ਚਾਹੇ ਅਸੀਂ ਮੋਟੇ ਹਾਂ, ਨੇਪਾਲੀ ਹਾਂ, ਕੱਛੂ ਹਾਂ, ਕੁੰਮੇ ਹਾਂ, ਜਿਵੇਂ ਦੇ ਹੈਗੇ ਹਾਂ, ਸਮਾਜ 'ਚ ਹੀ ਰਹਿੰਦੇ ਹਾਂ, ਸਭ ਨੂੰ ਪਤਾ ਹੀ ਆ।
ਸਾਡੇ ਘਰ ਦਾ ਮਸਲਾ ਬਾਈ ਕੋਈ ਨਾ, ਘਰ ਹੀ ਆ ਪਰਿਵਾਰ ਆਪਣਾ, ਜਿੱਥੇ ਰੋਜ਼ ਅਸੀਂ ਸੋਸ਼ਲ ਮੀਡੀਆ 'ਤੇ ਪਾ ਪਾ ਕੇ ਸਮਾਨ ਵੇਚਦੇ ਹਾਂ। ਇਹ ਵੀ ਸਾਡਾ ਘਰ ਹੀ ਆ, ਜਿਹੜੇ ਪਲੈਟਫਾਰਮ 'ਤੇ ਅਸੀਂ ਆਪਣੀ ਗੱਲ ਰੱਖਣਾ ਚਾਹੁੰਦੇ ਹਾਂ। ਠੀਕ ਆ ਮੇਰਾ ਭਰਾ, ਅੱਜ ਵੀ ਮੈਂ ਘਰੇ ਹੀ ਆ, ਕਿਤੇ ਨਹੀਂ ਹੈਗਾ। ਨਾ ਕੋਈ ਮੈਂ ਮਰਨ ਲੱਗਿਆ, ਕਿਉਂ ਮਰਾਂ ਕਿਉਂ? ਵੀ ਮੈਂ ਕਿਹੜਾ ਕੋਈ ਗਲਤ ਕੰਮ ਕੀਤਾ ਵਾ? ਮੈਂ ਆਪਣੇ ਘਰ 'ਚ ਹੀ ਰਿਹਾ। ਜੇ ਕਿਸੇ ਗਾਂਡੂ ਇਨਸਾਨ ਨੇ ਵੀਡੀਓ ਬਣਵਾ ਕੇ ਸਾਡੇ ਘਰ ਨੂੰ ਅਲੱਗ ਕਰਾਉਣਾ ਚਾਹਿਆ, ਅਸੀਂ ਨਹੀਂ ਹੋਏ। ਚਾਹੇ ਜਿੰਨਾ ਮਰਜ਼ੀ ਕੋਈ ਆ ਜਾਵੇ, ਪਰ ਕਿਉਂ ਅਲੱਗ ਹੋਈਏ? ਸਾਡੇ ਪਿਓ ਦੀ ਇੱਜ਼ਤ ਨੂੰ ਅਸੀਂ ਐਵੇਂ ਹੀ ਰੱਖਣਾ ਤੇ ਸਾਰੀ ਉਮਰ ਐਵੇਂ ਹੀ ਰੱਖਦੇ ਰਹਾਂਗੇ। ਮੇਰੇ ਰਿਸ਼ਤੇਦਾਰਾਂ ਨੂੰ ਪਤਾ, ਮੇਰੇ ਫਰੈਂਡ ਸਰਕਲ ਨੂੰ ਪਤਾ ਵੀ ਹੈਰੀ ਕਿਵੇਂ ਦਾ ਇਨਸਾਨ ਆ। ਮੇਰੇ ਮੁੱਛਾਂ ਨਾ ਹੋਣ, ਮੇਰੀ ਦਾੜ੍ਹੀ ਨਾ ਹੋਣ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗੀ। ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ, ਉਹ ਉਹੀ ਦੱਸ ਸਕਦਾ ਜਿਹੜਾ ਉਹਨਾਂ ਦੇ ਨਾਲ ਰਹਿੰਦਾ ਹੋਵੇ। ਜਿਹੜੇ ਵੱਡੇ ਵਿਦਵਾਨ ਫੇਸਬੁੱਕਾਂ 'ਤੇ ਕਮੈਂਟ ਕਰਦੇ ਫਿਰਦੇ ਆ, ਉਹਨਾਂ ਨੂੰ ਕੁਛ ਨਹੀਂ ਪਤਾ, ਉਹਨਾਂ ਨੂੰ ਸਿਰਫ ਵੀਡੀਓ ਦਾ ਪਤਾ ਵੀ ਤੇ ਵੀਡੀਓ ਪਾਤੀ ਤੇ ਉਹਦੇ ਥੱਲੇ ਕਮੈਂਟ ਕਰਨੇ ਆ। ਪਤਾ ਉਹਨਾਂ ਨੂੰ ਆ ਜਿਹੜੇ ਉਹਨਾਂ ਦੇ ਨਾਲ ਰਹਿੰਦੇ ਨੇ ਵੀ ਉਹ ਹੈਰੀ ਉਹਨਾਂ ਵਾਸਤੇ ਕੀ ਕੁਛ ਕਰ ਸਕਦਾ ਵਾ। ਠੀਕ ਹੈ ਕਿ ਨਹੀਂ? ਕਿਉਂਕਿ ਦੇਖ ਵੀਰੇ, ਇਕੱਲੇ ਆ, ਇਕੱਲੇ ਹੀ ਰਵਾਂਗੇ ਨਾ। ਦੇਖ ਮੇਰੇ ਕੋਈ ਉਹ ਬੰਦਾ ਕਹਿੰਦਾ ਵੀ ਇਹਦਾ ਵਿਆਹ ਨਹੀਂ ਹੋਣਾ, ਨਾ ਹੋਵੇ ਵੀਰੇ ਵਿਆਹ, ਪਰ ਚੜ੍ਹਦੀ ਕਲਾ 'ਚ ਰਹੇ ਆ, ਚੜ੍ਹਦੀ ਕਲਾ 'ਚ ਹੀ ਰਹਾਂਗੇ। ਜੇ ਤੂੰ ਆਪਣੀ ਭੈਣ ਵਿਆਹਣੀ ਹੋਈ ਦੱਸ ਦੀਂ, ਕੋਈ ਚੱਕਰ ਹੀ ਨਹੀਂ। ਪਰ ਤੇਰੇ ਵਾਂਗੂ ਯਾਰ ਮੈਂ ਹੁਣ ਕੀ ਬੋਲਾਂ, ਮੈਨੂੰ ਬਹੁਤ ਚੁੱਪ ਕਰਾਇਆ ਗਿਆ ਵਾ ਮੇਰੇ ਭਰਾਵਾਂ ਵੱਲੋਂ ਵੀ ਤੂੰ ਚੁੱਪ ਕਰ ਜਾ, ਨਾ ਬੋਲ, ਵੀ ਅਸੀਂ ਦੇਖਦੇ ਪਏ ਆ। ਗੁੱਡ ਬ్రో। ਸਾਰਿਆਂ ਦੇ ਯਾਰ ਮੈਸੇਜ, ਪਤਾ ਹੀ ਗੱਲ ਆ, ਮੈਂ ਤਾਂ ਨਹੀਂ ਬੋਲਦਾ ਮੇਰਾ ਭਰਾ, ਵੀ ਸਾਰੇ ਮੇਰੇ ਨਾਲ ਖੜੇ ਨੇ। ਜਿਹਦੀ ਵੀਡੀਓ 'ਚ ਭਾਬੀ ਬੋਲੇ ਨੇ, ਉਹ ਵੀ ਮੇਰੇ ਨਾਲ ਹਿੱਕ ਠੋਕ ਕੇ ਖੜਾ ਵਾ। ਉਹਦੀ ਫੈਮਿਲੀ ਮੇਰੇ ਨਾਲ ਹਿੱਕ ਠੋਕ ਕੇ ਖੜੀ ਆ, ਕਿਉਂਕਿ ਯਾਰ ਆਪਾਂ ਕਿਸੇ ਨੂੰ ਭੈਣ ਤੋਂ ਬਿਨਾਂ ਅੱਜ ਤੱਕ ਕਿਸੇ ਬੋਲੇ ਹੀ ਨਹੀਂ ਹੈਗੇ, ਨਾ ਕਦੇ ਜ਼ਿੰਦਗੀ 'ਚ ਇਹ ਇਜਾਜ਼ਤ ਦਿੰਦੀ ਹੈ ਮੇਰੀ ਦੁਕਾਨ 'ਤੇ ਵੀ। ਠੀਕ ਆ, ਕੋਈ ਐਵੇਂ ਦਾ ਲੇਡੀਜ਼ ਆਉਂਦੇ ਆ, ਮੈਂ ਦੀਦੀ ਜਾਂ ਭੈਣ ਤੋਂ ਬਿਨਾਂ ਮੇਰੇ ਮੂੰਹ 'ਚੋਂ ਨਿਕਲਦੇ ਹੀ ਨਹੀਂ। ਪਰ ਮੈਂ ਤੁਹਾਡੇ ਮੂਹਰੇ ਨਹੀਂ, ਤੁਸੀਂ ਚਾਹੇ ਅਜਮਾ ਕੇ ਦੇਖ ਲਿਓ, ਕੋਈ ਚੱਕਰ ਵਾਲੀ ਮੈਂ ਯਾਰ ਸਪਸ਼ਟੀਕਰਨ ਦੇਣਾ ਹੀ ਨਹੀਂ ਚਾਹੁੰਦਾ। ਪਰ ਇਹ ਦਿਲ ਦੁਖਦਾ ਵੀ ਇੰਨਾ ਕੁਛ ਕਰਕੇ ਵੀ ਜੇ ਤੁਹਾਡੇ ਲਾਹਨਤਾਂ ਪੈਣ, ਫਿਰ ਯਾਰ ਕੋਈ ਹੱਲ ਨਹੀਂ ਹੈਗਾ। ਆਪਣਾ ਦਿਲ ਕਰਦਾ ਵੀ ਇੱਕ ਵਾਰ ਤੁਹਾਡੇ ਨਾਲ ਗੱਲ ਸ਼ੇਅਰ ਕਰੀਏ। ਕੋਈ ਹੈਰੀ ਦੱਬ ਦੁੱਬ ਨਹੀਂ ਗਿਆ, ਹੈਰੀ ਦੋਰਾਹੇ ਫਿਰਦਾ, ਹੈਰੀ ਇੱਥੇ ਕੰਮ ਤੇ ਵੀ ਫਿਰਦਾ ਆਪਣੇ ਤੇ ਜਿਹੜਾ ਉਹਦਾ ਕੰਮ ਹੈਗਾ। ਕਿਸੇ ਦੇ ਕਹਿਣ ਨਾਲ ਕੋਈ ਮਰ ਨਹੀਂ ਜਾਂਦਾ।
ਟੈਨਸ਼ਨ ਤਾਂ ਵੀਰੇ ਲੈਂਦੇ ਹੀ ਨਹੀਂ ਹੈਗੇ ਮੇਰਾ ਭਰਾ। ਦੇਖੋ, ਜੇ ਟੈਨਸ਼ਨ ਲੈਂਦੇ ਹੁੰਦੇ, ਇਹਨਾਂ ਕੁੱਤੇ ਬਿੱਲਿਆਂ ਦੀ ਲੈਣੀ ਆ, ਜਿਹੜੇ ਬਹੁਤ ਵੀਡੀਓ 'ਚ ਬੋਲਦੇ ਨੇ, ਠੀਕ ਆ, ਮੁੱਛਾਂ ਲਵਾ ਲੈ, ਉਹਦੀਆਂ ਮੁੱਛਾਂ ਲਵਾ ਲੈ। ਓ ਯਾਰ, ਮੁੱਛਾਂ ਲਵਾਉਣ ਨਾਲ, ਦਾੜ੍ਹੀ ਲਵਾਉਣ ਨਾਲ ਕੀ ਹੋ ਜਾਊਗਾ ਦੱਸ? ਸਾਰਾ ਦਿਨ ਭੌਂਕਣਾ ਗੰਦ ਹੈ ਤੇ ਦਾੜ੍ਹੀ ਮੁੱਛ ਲਵਾ ਕੇ ਕੀ ਤੂੰ ਸਰਦਾਰ ਬਣ ਜਾਣਾ? ਇਹਨਾਂ ਵਧੀਆ ਤਾਂ ਜਿਹੜੇ ਮੋਨੇ ਨੇ ਉਹੀ ਵਧੀਆ ਨੇ, ਵਧੀਆ ਤਾਂ ਹੈਗੇ ਨੇ। ਤੇਰੇ ਲੱਛਣ ਸਭ ਨੂੰ ਹੀ ਪਤਾ। ਜੇ ਕਹਿਣਾ ਤਾਂ ਚਲਦੀ LIVE ਦੇ ਵਿੱਚ ਫੋਨ ਵੀ ਲਾ ਦਿੰਦਾ। ਤੇਰੇ ਆਸੇ-ਪਾਸੇ ਅੱਧਾ ਕਿਲੋਮੀਟਰ ਦੇ ਵਿੱਚ ਐਵੇਂ ਐਵੇਂ ਦੇ ਬੰਦੇ ਬੈਠੇ, ਫੋਨ ਲਾ ਕੇ ਕੁਛ ਵੀ ਨਹੀਂ ਕਹੂੰਗਾ, ਸਾਰਾ ਕੁਛ ਬੁਲਵਾ ਦੂੰਗਾ ਉਹਨਾਂ ਤੋਂ ਵੀ ਤੂੰ ਕਿਵੇਂ ਦਾ ਬੰਦਾ ਤੇ ਅਸੀਂ ਕਿਵੇਂ ਦੇ ਬੰਦੇ। ਤੂੰ ਸਾਡਾ ਫੋਨ ਲਾ ਲਈਂ, ਦੋਨੇ ਭਰਾਵਾਂ ਦਾ ਨਾ ਫੋਨ ਲਾ ਲਈਂ ਵੀ ਅੱਧਾ ਕਿਲੋਮੀਟਰ ਦੇ ਵਿੱਚ ਜਿਹੜੇ ਸਾਡੇ ਰਹਿੰਦੇ ਹੋਣ, ਸਾਨੂੰ ਪਤਾ ਵੀ ਨਾ ਹੋਵੇ ਵੀ ਤੂੰ ਕਿਹਨੂੰ ਫੋਨ ਲਾਇਆ, ਤੇ ਅਸੀਂ ਤੈਨੂੰ ਲਾ ਕੇ ਦਿਖਾਵਾਂਗੇ ਵੀ ਤੂੰ ਫੋਨ ਰਿਕਾਰਡਿੰਗ ਨਾ ਰੱਖੀਂ। ਐਡੀਟਿੰਗ ਕਰਕੇ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ, ਜਿੰਨੀਆਂ ਮਰਜ਼ੀ ਵੀਡੀਓ ਪਾ ਲਾ, ਕੋਈ ਚੱਕਰ ਹੀ ਨਹੀਂ। ਇਹਦਾ ਟਾਈਮ ਦੱਸੂ ਕੌਣ ਕੌਣ ਸੀ ਤੇ ਕੀ ਕਰ ਗਿਆ, ਠੀਕ ਆ ਕਿ ਨਹੀਂ? ਚੁੱਪ ਆ, ਕਿਸੇ ਗੱਲੋਂ ਕਰਕੇ ਚੁੱਪ ਆ ਵੀ ਪਰਿਵਾਰਕ ਬੰਦੇ ਆ। ਤੇਰਾ ਸਭ ਕੁਝ ਡਾਟਾ ਆਇਆ ਪਿਆ ਵਾ। ਤੇਰਾ ਸਭ ਡਾਟਾ ਆਇਆ ਪਿਆ ਵਾ ਵੀ ਕੀ ਚੱਕਰ ਕਰਕੇ ਤੂੰ ਇੱਥੋਂ ਲੁਧਿਆਣੇ ਤੋਂ ਫਰਾਰ ਹੋਇਆ ਪਿਆ ਵਾ। ਮਾਲ ਲੈਣਾ ਹੁੰਦਾ ਤੂੰ ਆਹੀ ਦਿਨਾਂ 'ਚ ਮਾਲ ਲੈਣਾ ਸੀਗਾ, ਠੀਕ ਆ ਕਿ ਨਹੀਂ? ਪੁਰਾਣੀਆਂ ਭਾਬੀਆਂ ਛੱਡ, ਮੇਰੀ ਨਵੀਂ ਭਾਬੀ ਕੀ ਕਾਂਡ ਕਰਦੀ ਫਿਰਦੀ ਆ, ਮੈਨੂੰ ਸਭ ਪਤਾ, ਠੀਕ ਆ ਕਿ ਨਹੀਂ? ਉਹਨਾਂ ਨੂੰ ਤਾਂ 9-9 ਸਾਲ ਹੋ ਗਏ ਮੇਰੇ ਨਾਲ ਰਹਿੰਦੇ ਨੂੰ, 10-10 ਸਾਲ ਰਹੇ ਹੁੰਦੇ। ਮੇਰੀ ਨਵੀਂ ਭਾਬੀ ਕੀ ਕਾਂਡ ਕਰਦੀ ਫਿਰਦੀ ਆ, ਮੈਨੂੰ ਇਹ ਵੀ ਪਤਾ। ਜੇ ਕਹਿਣਾ ਮੇਰਾ ਭਰਾ ਤਾਂ ਵੀਡੀਓ ਵਾਇਰਲ ਕਰ ਦਿੰਦਾ, ਸਮਝ ਗਿਆ? ਮੇਰੀ ਵੀਡੀਓ ਤੂੰ ਵਾਇਰਲ ਕੀਤੀ ਆ, ਕੋਈ ਚੱਕਰ ਹੀ ਨਹੀਂ। ਪਰ 36 ਸਾਲ ਦਾ ਮੁੰਡਾ ਜਿਹਦਾ ਨਵਾਂ ਨਵਾਂ ਵਿਆਹ ਹੋਇਆ, ਅਗਲਾ ਮਹੀਨਾ ਖੰਡ ਵੀ ਨਹੀਂ ਰੁਕਿਆ ਤੇਰੇ ਤੋਂ, ਮਹੀਨਾ ਖੰਡ ਦੇ ਵਿੱਚ ਹੀ ਅਗਲਾ ਬਾਹਰ ਭੱਜਣ ਲੱਗ ਗਿਆ। ਜੇ ਕਹਿੰਦੇ ਹੋ ਤਾਂ ਵੀਡੀਓ ਵਾਇਰਲ ਕਰ ਦਿੰਦੇ ਆ, ਫਿਰ ਸਾਡੀ ਵੀਡੀਓ ਨਾਲੋਂ ਵੱਧ ਵਾਇਰਲ ਹੋਣਗੀਆਂ ਬਾਈ, ਗਰੰਟੀ ਆ। ਜਿਹੜੀ ਤੇਰੀ ਇਹ ਵੀਡੀਓ ਵਾਇਰਲ ਹੋਣਗੀਆਂ ਨਾ, ਉਹ ਛੱਡ ਦੇ ਗੱਲਾਂ, ਵੀ ਸਮਝੋਂ ਬਾਹਰ ਹੋ ਜਾਣੇ ਵੀ ਆਹ ਕੀ ਹੋ ਗਿਆ, ਕਿਹੜੇ ਭਾਪਿਆਂ ਨਾਲ ਵਾਹ ਪੈ ਗਿਆ ਤੇਰਾ, ਵੀ ਇਹਨਾਂ ਨੇ ਕੀ ਕਰਤਾ ਮੇਰੀ ਲਾਈਫ 'ਚ।
ਅੱਜ ਉਹਨੂੰ ਭੁੱਲਣ ਲਈ ਤੂੰ ਪਤਾ ਨਹੀਂ ਕਿੰਨੀ ਦੂਰ ਗਿਆ ਵਾਂ, ਦਾਰੂ ਪੀ ਕੇ ਗੋਲੀ ਮਾਰਦਾ ਫਿਰਦਾ। ਇੰਨੀ ਗੋਲੀ ਮਾਰਨੀ ਸਿੱਖੀ ਆ ਨਾ, ਜਿਹੜੀ ਕਾਂਡ ਕਰਦੀ ਫੜੀ ਆ ਉਹਦੇ ਮਾਰ ਕੇ ਦਿਖਾ, ਠੀਕ ਆ ਕਿ ਨਹੀਂ? ਟੈਨਸ਼ਨ ਵੀਰੇ ਲੈਂਦੇ ਹੀ ਨਹੀਂ। ਖੁਸ਼ਪ੍ਰੀਤ ਸਿੰਘ ਬਾਈ ਜੀ ਟੈਨਸ਼ਨ ਨਹੀਂ ਲੈਂਦੇ, ਟੈਨਸ਼ਨ ਫਰੀ ਆ ਬੰਦੇ ਆਪਾਂ। ਕਿਉਂ ਦੇਖੋ, ਸਾਰਿਆਂ ਨਾਲ ਹੀ ਹੁੰਦੀਆਂ ਰਹਿੰਦੀਆਂ ਨੇ, ਹਰੇਕ ਦੇ ਪਰਿਵਾਰ ਦੇ ਵਿੱਚ ਮਸਲੇ ਹੁੰਦੇ ਨੇ। ਸਾਡੇ ਘਰ ਦਾ ਮਸਲਾ ਥੋੜ੍ਹਾ ਸੋਸ਼ਲ ਮੀਡੀਆ 'ਤੇ ਚੱਲ ਗਿਆ, ਕੋਈ ਚੱਕਰ ਹੀ ਨਹੀਂ ਗਾ। ਅੱਜ ਵੀ ਵੱਡੇ ਭਰਾ ਨਾਲ ਖੜ੍ਹੇ ਆ, ਸਾਰੀ ਉਮਰ ਖੜਾਂਗੇ ਜਿਵੇਂ ਦੇ ਮਰਜ਼ੀ ਆ। ਉਹਨਾਂ ਨੂੰ ਮੇਰੇ 'ਤੇ ਫੁੱਲ ਵਿਸ਼ਵਾਸ ਹੈ ਯਾਰ। ਭਾਬੀ ਤੋਂ ਵੀਡੀਓ ਤਾਂ ਨਹੀਂ ਪਵਾ ਸਕੇ ਵੀ ਉਹ ਐਡਮਿਟ ਆ ਵਿਚਾਰੀ, ਭਤੀਜਾ ਹੋਇਆ ਮੇਰੇ ਘਰੇ ਆਇਆ ਕੋਈ ਜੀ ਛੋਟਾ, ਮੈਂ ਤਾਂ ਨਹੀਂ ਵੀਡੀਓ ਪਵਾ ਸਕਿਆ, ਨਹੀਂ ਤਾਂ ਉਹਨੇ ਵਿਚਾਰੀ ਨੇ ਦੱਸ ਹੀ ਦੇਣਾ ਸੀ ਵੀ ਕਿਸੇ ਹੱਦ ਤੱਕ ਉਹ ਬੰਦਾ ਗਿਰ ਕੇ ਉਹਦੇ ਵੀਡੀਓ ਪਵਾਈ ਆ ਤੇ ਉਹਦੇ ਫੈਮਿਲੀ ਨੇ ਟਾਰਗੇਟ ਕਰਕੇ ਵੀਡੀਓ ਪਾਈ ਆ ਵੀ ਹਾਨੀ ਉਹਨਾਂ ਨੇ ਨਹੀਂ ਤਾਂ ਛੱਡ ਦੇਣਾ। ਸਾਰਾ ਕੁਝ ਕਲੀਅਰ ਕਰਾਵਾਂਗੇ, ਸਾਨੂੰ ਕਿਸੇ ਦੀ ਕੋਈ ਲੋੜ ਨਹੀਂ ਹੈਗੀ। ਆਪਾਂ ਠੀਕ ਆ, ਮੇਰਾ ਭਰਾ ਠੀਕ ਨੇ, ਮੇਰੇ ਜਿਨ੍ਹਾਂ ਨਾਲ ਉਹਨਾਂ ਕਰਕੇ ਹੀ ਮੁੜ ਕੇ ਆਇਆ ਮੈਂ, ਇੱਥੇ ਹੀ ਰਹਿਣਾ ਪਿਆ ਵਾਂ, ਉਹਨਾਂ ਦੀ ਸਪੋਰਟ ਆ ਫੁੱਲ ਆਪਾਂ ਨੂੰ। ਵੀਰੇ ਜਿਹੜੇ ਸਾਡੇ ਸਾਰੇ ਨਾਲ ਹੀ ਨੇ, ਸਾਡੇ ਸਾਰੇ ਨਾਲ ਹੀ ਮੇਰਾ ਪਰਿਵਾਰ ਮੇਰੇ ਨਾਲ 100% ਆ, ਕਿਉਂਕਿ ਇਸ ਲੌਂਡੇ ਦਾ ਸਭ ਪਤਾ ਵਾ। ਅਗਲੀ ਲਾਈਵ ਦੇ ਵਿੱਚ ਤੁਹਾਨੂੰ ਨਾਲ ਕੋਲ ਲਾ ਕੇ ਦਿਖਾਊਂਗਾ। ਦੇਖੋ ਅੱਜ ਦੀ ਲਾਈਵ ਦੇ ਵਿੱਚ ਮੈਂ ਆਪਾਂ ਦੱਸਣਾ ਸੀ ਵੀ ਮੈਂ ਇੱਥੇ ਹੀ ਆ, ਸਾਰੇ ਕਹਿੰਦੇ ਨੇ ਕਿਤੇ ਚੱਲ ਗਿਆ ਭਾਈ, ਮਰ ਨਾ ਜਾਵੇ, ਉਹਨੂੰ ਮੁੱਛਾਂ ਲਵਾ ਦਿਓ, ਉਹਨੂੰ ਉਹ ਕਰਾ ਦਿਓ, ਉਹਦਾ ਵਿਆਹ ਨਹੀਂ ਹੋਣਾ। ਤੂੰ ਮੇਰਾ ਭਰਾ 36 ਸਾਲ ਦੀ ਵਿਆਹ, 36 ਸਾਲ ਦਾ ਹੋ ਕੇ 19 ਸਾਲ ਦੀ ਕੁੜੀ ਲੈ ਕੇ ਆਇਆ ਵਿਆਹ ਕੇ, ਉਹ ਵੀ ਸਵੇਰੇ 4:30 ਵਜੇ ਪਾਠੀ ਆਉਣ ਤੋਂ ਪਹਿਲਾਂ ਤੂੰ ਗੁਰਦੁਆਰੇ ਬੈਠਾ ਹੋਇਆ ਸੀ। ਕਿਉਂ ਬੈਠਾ ਸੀ ਇਹ ਵੀ ਮੇਰੇ ਕੋਲ ਸਬੂਤ ਸਾਰੇ ਨੇ, ਕਿਉਂਕਿ ਤੂੰ ਪਿੱਛੇ ਫੈਮਿਲੀ ਇੰਨੀਆਂ ਛੱਡੀਆਂ ਹੋਈਆਂ ਸੀ ਤੇ ਉਹ ਫੈਮਲੀਆਂ ਦੀ ਫੋਟੋਆਂ ਹੀ ਮੇਰੇ ਕੋਲ ਪਈਆਂ ਨੇ, ਕਿਹੜੀ ਕਿਹੜੀ ਛੱਡ ਕੇ ਤੂੰ ਭੱਜਿਆ। ਦਿਨ ਦਿਹਾੜੇ ਕਾਰਡ ਵੰਡ ਕੇ ਵਿਆਹ ਕਰਾਉਂਦਾ ਨਾ, ਅਗਲੀਆਂ ਤੇਰੀਆਂ ਬਾਖਾਂ ਪਾੜ ਦਿੰਦੀਆਂ। ਸਵੇਰੇ 4:30 ਵਜੇ ਸਰਦਾਰ ਇਕੱਲਾ ਹੀ ਫਿਰਦਾ ਸੀ ਗੁਰਦੁਆਰੇ, ਤੇ ਉਸ ਟਾਈਮ ਗ੍ਰੰਥੀ ਵੀ ਨਹੀਂ ਉੱਠਿਆ ਸੀ ਜਿਹੜੇ ਟਾਈਮ ਤੂੰ ਫਿਰਦਾ ਸੀ। ਮੇਰੇ ਵਿਆਹ ਦੀ ਗੱਲ ਛੱਡ, ਮੈਂ ਤਾਂ ਕੁਆਰਾ ਹੀ ਰਹਿ ਲੂੰ, ਕੋਈ ਚੱਕਰ ਵਾਲੀ ਗੱਲ ਨਹੀਂ। ਤੂੰ ਦੱਸ ਵੀ 36 ਸਾਲ ਦਾ ਹੋ ਕੇ 19 ਸਾਲ ਦੀ ਕੁੜੀ ਨਾਲ ਵਿਆਹ ਕਿਉਂ ਕਰਾਇਆ? ਕੀ ਵੇਟ ਕਰਦਾ ਸੀ ਤੇ ਹੁਣ ਕਿਉਂ ਭੱਜਿਆ?
ਤੇ ਹੁਣ ਉਹ ਭੱਜ ਕੇ ਕੀ ਸਾਬਿਤ ਕਰਨਾ ਚਾਹੁੰਦਾ? ਬੰਦੂਕਾਂ ਬੋਤਲਾਂ ਤੇ ਚਲਾ ਕੇ ਨਹੀਂ, ਮੁੰਡੀਆਂ ਤੇ ਚਲਾਇਆ ਕਰ ਮੇਰਾ ਭਰਾ, ਮੁੰਡੀਆਂ ਤੇ। ਇੱਥੇ ਰੱਖ ਕੇ ਗੋਲੀ ਮਾਰੀਂ। ਜਿੱਦਣ ਮੈਂ ਗਲਤ ਹੋਊਗਾ ਨਾ, ਮੈਂ ਇੱਥੇ ਰੱਖ ਕੇ ਗੋਲੀ ਆਪਣੇ ਆਪ ਹੀ ਮਾਰ ਲੂੰਗਾ। ਇੰਨਾ ਦਮ ਰੱਖਦਾ। ਤੇਰੇ ਕਹਿਣ ਨਾਲ ਤਾਂ ਕੁਝ ਨਹੀਂ ਹੋ ਸਕਦਾ, ਕਿਉਂਕਿ ਤੂੰ ਆਪ ਹੀ ਦੱਲਾ। ਸਾਰੇ ਲੁਧਿਆਣੇ ਨੂੰ ਪਤਾ। ਅਗਲੀ ਵੀਡੀਓ ਦੇ ਵਿੱਚ LIVE ਫੋਨ ਲਾਉਂਗਾ, ਉਹਦੇ ਅੱਧੇ ਕਿਲੋਮੀਟਰ ਦੇ ਵਿੱਚ ਜਿੰਨੇ ਮੇਰੇ ਭਰਾ ਰਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਕਸਮ ਲੱਗੇ, ਕਿਸੇ ਨੂੰ ਕੁਝ ਨਹੀਂ ਸਿਖਾਊਂਗਾ। ਤੇ ਉਹ ਸਾਰੇ ਸੱਚ ਦੱਸਣਗੇ ਵੀ ਉਹ ਕੁੱਤਾ ਬੰਦਾ ਕਿਵੇਂ ਦਾ ਤਾ, ਕਿਵੇਂ ਸਾਡੇ ਤੋਂ ਜੈਲਸੀ ਕਰਦਾ ਤੇ ਕਿਵੇਂ ਸਾਡੇ ਪਰਿਵਾਰ ਨਾਲ ਉਹਨੇ ਟਾਰਗੇਟ ਕੀਤਾ। ਤੇ ਸਾਰੇ ਹੀ ਆਪਣੇ ਨਾਲ ਖੜੇ ਨੇ, ਕੋਈ ਚੱਕਰ ਹੀ ਨਹੀਂਗਾ ਵੀਰੇ। ਸਾਰੇ ਤੁਸੀਂ ਖੜੇ ਹੋ, ਮੈਸੇਜ ਆਉਂਦੇ ਪਏ ਥੱਲੇ। ਬਸ ਮੈਨੂੰ ਮੇਰੀਆਂ ਫੈਮਲੀਆਂ ਨਾਲ ਸੀਗਾ ਵੀ ਜਿਨ੍ਹਾਂ ਦੀ ਇੱਜ਼ਤ ਇਹਨੇ ਉਛਾਲੀ ਹੈ, ਮੇਰੀ ਭਾਬੀ ਨੇ ਨਾਮ ਲਾਇਆ ਵਾ ਮੇਰੇ ਭਰਾ ਦੀ, Harry Sethi ਦੀ, ਇੱਕ ਜਣਾ ਮੇਰਾ ਭਰਾ ਹੋਰ ਆ, ਦਿਲੋਂ ਅੱਜ ਮੇਰੇ ਨਾਲ ਖੜੇ ਨੇ ਦਿਲੋਂ। ਜੇ ਹੁੰਦਾ ਨਾ ਉਹਨਾਂ ਨੂੰ ਕੁਝ ਵੀ ਦਿਖਦਾ ਹੁੰਦਾ, ਮੈਨੂੰ ਪਾੜ ਕੇ ਰੱਖ ਦਿੰਦੇ ਨੇ, ਪਾੜ ਕੇ। ਉਹਨਾਂ ਦਾ ਇਦਾਂ ਦਾ ਸੁਭਾਅ ਆ ਵੀ ਮੈਨੂੰ ਨਾ ਉਹ ਪਾੜ ਕੇ ਰੱਖ ਦਿੰਦੇ ਵੀ ਉਹ ਸਾਰੀ ਦਿਹਾੜੀ ਇਹੀ ਕੰਮ 'ਚ ਰਹਿੰਦੇ ਨੇ, ਜੇ ਉਹਨਾਂ ਦੇ ਮਨ 'ਚ ਕੁਝ ਹੁੰਦਾ। ਪਰ ਉਹਨਾਂ ਦਾ ਫੈਮਿਲੀ ਮੇਰੇ ਨਾਲ ਖੜੇ ਆ। ਉਹਨਾਂ ਨੇ ਕਿਹਾ ਨਹੀਂ ਯਾਰ, ਜੋ ਉਹ ਬੋਲ ਪਏ ਉਹ ਆਪਾਂ ਨੂੰ ਲੜਾਉਣ ਪਿੱਛੇ ਸੀ। ਆਪਾਂ ਲਾਈਫ ਦੇ ਵਿੱਚ ਸਾਰਿਆਂ ਨੂੰ ਇਸ ਤੋਂ ਵੀ ਡਬਲ ਕਰਕੇ ਦਿਖਾਣਾ, ਆਪਾਂ ਮਰ ਨਹੀਂ ਜਾਣਾ। ਘਰ ਚੱਲਾਂ ਵੀਰੇ, ਬਸ ਘਰ ਜਾ ਕੇ ਹੀ, ਘਰੇ ਹੀ ਜਾਣਾ ਵੀਰੇ, ਆਪਾਂ ਕਿੱਥੇ ਰਹਿਣਾ ਵਾ, ਤੁਹਾਡੇ ਭਰਾਵਾਂ ਦੇ ਵਿੱਚ ਹੀ ਰਹਿਣਾ ਵਾ। ਸਾਰੇ ਭਰਾ ਦਿਲੋਂ ਸਪੋਰਟ ਕਰਦੇ ਆ। ਦੇਖੋ LIVE ਦੇ ਵਿੱਚ ਤੁਸੀਂ ਸਾਰੇ, ਅਸੀਂ ਲੋਕਾਂ ਨੂੰ ਵੀਡੀਓ ਪਾ ਕੇ ਫਾਇਦਾ ਕਰਾਉਂਦੇ ਆ, ਵੀਡੀਓ ਪਾਉਂਦੇ ਆ, ਸੋਸ਼ਲ ਮੀਡੀਆ ਤੇ ਹੀ ਪਾਉਂਦੇ ਆ। ਜੇ ਸਾਡੀ ਉਹੀ ਸੋਸ਼ਲ ਮੀਡੀਆ ਦਾ ਬਦਨਾਮੀ ਹੋਏ ਹੋਵੇ, ਕੋਈ ਕਿਤੇ ਸਾਡੇ ਵਿਸ਼ਵਾਸ ਕਰ ਲੂ ਵੀ ਹਾਂ ਇਹ ਯਾਰ ਐਵੇਂ ਦੇ ਬੰਦੇ ਨੇ। ਪਰ ਸਭ ਨੂੰ ਪਤਾ ਯਾਰ, ਵਿਸ਼ਵਾਸ ਉਹਨਾਂ ਨੂੰ ਵੀ ਪੂਰਾ ਵਾ ਸਾਡੇ ਤੇ, ਜਿਨ੍ਹਾਂ ਨੂੰ ਮਿਲਦਾ ਪਿਆ ਅਗਲੇ ਸਾਰੇ ਹੌਸਲਾ ਦਿੰਦੇ ਪਏ ਨੇ। ਥੋੜਾ ਜਿਹਾ ਦੇਖੋ ਛੋਟਾ ਵਾ ਸਭ ਤੋਂ, ਹੌਸਲਾ ਢਾਹ ਜਾਂਦੇ ਆ, ਕਿਉਂ ਕਰਕੇ ਵੀ ਢਾਹ ਜਾਂਦੇ ਆ ਕੁਝ ਗੱਲਾਂ ਕਰਕੇ। ਪਰ ਗੱਲਾਂ ਇਹੀ ਨੇ ਵੀ ਬਸ ਤੁਹਾਡੇ ਸਾਹਮਣੇ ਜੋ ਰੱਖਤੀਆਂ, ਪਰ ਡਰਨਾ ਨਹੀਂ ਕਿਸੇ ਤੋਂ। ਜਿੱਦਣ ਡਰ ਗਏ, ਆਪਣੇ ਆਪ ਨੂੰ ਕੁਝ ਖਾ ਕੇ ਮਰ ਜਾਂਗੇ, ਪਰ ਆ ਗੰਦੇ ਬੰਦਿਆਂ ਤੋਂ ਨਹੀਂ ਡਰਦੇ। ਸਭ ਦੇ ਮੈਸੇਜ ਆਉਂਦੇ ਪਏ ਮੇਰਾ ਭਰਾ।
ਵੀਰੇ, ਜਿਹਨੇ ਸਬੂਤ ਲੈਣਾ, ਜਿਹਨੇ ਮੇਰੇ ਨਾਲ ਗੱਲ ਕਰਨੀ ਆ, ਮੇਰਾ ਨੰਬਰ ਆ 837 40366, 8000840 83893। ਜਿਹਨੇ ਮੇਰੇ ਨਾਲ ਗੱਲ ਕਰਨੀ ਆ, ਸਿੱਧਾ ਸਪਸ਼ਟੀਕਰਨ ਪੁੱਛਣਾ, ਸਵਾਦ ਲੈਣਾ, ਉਹ ਮੈਨੂੰ ਸਿੱਧਾ ਫੋਨ ਲਾ ਲਵੇ, ਮੈਨੂੰ ਕੋਈ ਚੱਕਰ ਨਹੀਂ। ਠੀਕ ਆ? ਜਿਹਦੇ ਤੇ ਵੱਧ ਦਮ ਹੈ ਨਾ ਇਹ ਚੀਜ਼ਾਂ ਪੁੱਛਣ ਦਾ, ਵੀ ਐਂ ਕਰਤਾ, ਉੱਥੇ ਲੈ ਕੇ ਗਿਆ ਸੀ, ਉੱਥੇ ਕੀ ਕੀਤਾ, ਜਿਹਨੇ ਵੱਧ ਸਵਾਦ ਲੈਣਾ ਨਾ, ਮੈਨੂੰ ਪਰਸਨਲੀ ਫੋਨ ਲਾ ਕੇ ਮੇਰੀ ਰਿਕਾਰਡਿੰਗ ਕਰ ਲਵੇ। ਉਹਦਾ ਮੈਂ ਨੰਬਰ ਦੇ ਰਿਹਾ 840 83893। ਉਹ ਫੁੱਲ ਸਵਾਦ ਲਵੇ ਮੇਰੇ ਨਾਲ। ਮੈਨੂੰ ਕਿਸੇ ਨਾਲ ਵੀ ਭਾ ਨਹੀਂ ਹੈਗਾ। ਜੋ ਜੋ ਹੋਣਾ ਉਹ ਹੋ ਹੀ ਜਾਣਾ, ਤੇ ਜਿਹਦੇ ਨਾਲ ਵੀ ਹੋਣਾ ਉਹਨੂੰ ਵੀ ਸਭ ਪਤਾ। 36 ਸਾਲ ਦਾ 19 ਸਾਲ ਦੀ ਕੁੜੀ ਨਾਲ ਵਿਆਹ ਕੇ ਆਇਆ। ਸਵੇਰੇ 4:30 ਵਜੇ ਦੀਆਂ ਫੋਟੋਆਂ ਨੇ। ਬਾਬਾ ਜੀ ਨੂੰ ਉਠਾ ਕੇ ਤੇ ਸਰਦਾਰ ਨੇ ਲਾਵਾਂ ਲਿੱਤੀਆਂ ਤੇ ਮੇਰੇ ਵਿਆਹ ਦੀ ਚਿੰਤਾ ਕਰਦਾ ਫਿਰਦਾ। ਇਹਨੇ ਆਪਣੀ ਭੈਣ ਵਿਆਹੁਣੀ ਆ ਆਪਣੇ ਮੇਰੇ ਨਾਲ, ਠੀਕ ਆ ਕਿ ਨਹੀਂ? ਪੁੱਛ ਲਈ PRINKLE, ਦੱਸਦੀ ਭਾਈ ਵੀ ਬਿਨਾਂ ਮੁੱਛਾਂ ਦੇ ਬਿਨਾਂ ਦਾੜ੍ਹੀ ਵਾਲਾ ਜੀਜਾ ਪਸੰਦ ਆ ਕਿ ਨਹੀਂ? ਜੀਜਾ ਪਸੰਦ ਆ ਕਿ ਨਹੀਂ? ਤੇਰੀ ਭੈਣ ਹੈਗੀ ਆ, ਮੈਨੂੰ ਪਤਾ ਲੱਗ ਗਿਆ। ਦਾਦੀ ਜੀਜਾ ਪਸੰਦ ਆ ਬਿਨਾਂ ਮੁੱਛ ਦਾੜ੍ਹੀ ਵਾਲਾ, ਕੱਛੂ ਕੁੰਮਾ, ਬਹੁਤ ਬਹਿਲ ਆ। ਬਾਕੀ ਰਹਿ ਗਈ ਇੱਕ ਪ੍ਰਾਪਰਟੀ ਦੀ ਗੱਲ ਕਰਦਾ। ਪ੍ਰਾਪਰਟੀਆਂ ਅੱਜ ਵੀ ਮੇਰਾ ਭਰਾ ਸਾਰੀਆਂ ਲੈ ਲਵੇ ਹਨੀ, ਮੈਨੂੰ ਕੋਈ ਦਰਦ ਨਹੀਂ। ਕੋਈ ਪੈਸਿਆਂ ਦਾ ਭੁੱਖਾ ਨਹੀਂ ਹੁੰਦਾ ਤੇਰੇ ਵਾਂਗੂ। ਜੇ ਪੈਸਿਆਂ ਦਾ ਭੁੱਖਾ ਹੁੰਦਾ ਨਾ ਤੂੰ ਆਪਣੇ ਮਾਂ ਪਿਓ ਤੋਂ ਅਲੱਗ ਨਾ ਰਹਿੰਦਾ, ਮਾਂ ਪਿਓ ਦੇ ਨਾਲ ਰਹਿੰਦਾ। ਅਸੀਂ ਇੰਨੇ ਹੁੰਦੇ ਸਭ ਕੁਝ ਦੇਖਦੇ ਆਂ, ਆਪਣੇ ਮਾਂ ਪਿਓ ਦੇ ਨਾਲ ਆ, ਆਪਣੇ ਭਰਾ ਭਾਬੀ ਦੇ ਨਾਲ ਆ। ਉਹਨਾਂ ਨੂੰ ਮੇਰੇ ਬਾਰੇ ਸਭ ਕੁਝ ਪਤਾ। ਤੇਰੀ ਗਿਆਨ ਲੈਣ ਦੀ ਲੋੜ ਨਹੀਂ, ਤੇਰੀ ਵੀਡੀਓ ਪਾਉਣ ਦੀ ਕੋਈ ਐਡਿਟ ਕਰਕੇ ਜਿੰਨੀਆਂ ਮਰਜ਼ੀ ਵੀਡੀਓ ਪਾ। ਨਾ ਅਸੀਂ ਤੇਰੇ ਪਰਿਵਾਰਕ ਮਸਲੇ ਦੀ ਕਦੇ ਫੋਟੋਆਂ ਪਾਈਆਂ, ਨਾ ਕਦੇ ਪਾਵਾਂਗੇ, ਪਰ ਸਵਾਦ ਤੇਰੇ ਵਾਂਗੂ ਵੀ ਲਵਾਂਗੇ ਜਿਵੇਂ ਤੂੰ ਲੈਣਾ। ਤੈਨੂੰ ਦੱਸਤਾ ਗੱਲ, ਅਗਲੀ ਵੀਡੀਓ ਦੇ ਵਿੱਚ ਇਹੀ ਜਨਤਾ ਜਿਹੜੀ ਕਮੈਂਟ ਕਰਦੀ ਫਿਰਦੀ ਆ ਮੇਰੇ ਬਾਰੇ ਗਲਤ, ਜਿਹਨੇ ਗਲਤ ਬੋਲਣਾ, ਜਿਹਨੇ ਕੁਝ ਪੁੱਛਣਾ, ਮੈਨੂੰ ਸਿੱਧਾ ਪੁੱਛੇ। ਮੇਰੇ ਭਰਾ ਬਾਰੇ ਕੁਝ ਗਲਤ ਬੋਲਣ ਦੀ ਲੋੜ ਨਹੀਂ। ਮੇਰਾ ਨੰਬਰ ਰੱਖੇ 80000 83893। ਫੁੱਲ ਸਵਾਦ ਲਵੇ ਪੁੱਛਣ ਦਾ, ਜਿਹਦੀ ਉਹ 'ਚ ਦਮ ਆ ਉਹ ਪੁੱਛੇ, ਠੀਕ ਆ ਕਿ ਨਹੀਂ?
ਚਲੋ ਇਸੇ ਕਰਕੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ LIVE ਪਾਉਣੀ ਸੀ, ਮੇਰਾ ਦਿਲ ਸੀ, ਮੈਂ ਪਾਤਾ। ਅਗਲੇ ਵਿੱਚ PRINKLE ਬਾਈ ਲਈ ਹੋਰ ਸਵਾਦ ਲੈ ਕੇ ਆਵਾਂਗੇ ਚੀਜ਼ਾਂ, ਬਣੇ ਰਹੋ। ਜਿੱਥੇ ਤੱਕ ਉਹਨੇ ਵੀਡੀਓ ਪਾਣੀ ਸੀ ਪਾਤੀਆਂ ਵੀਰੇ, ਡਿਲੀਟ ਕੋਈ ਨਹੀਂ ਹੁੰਦੀ, ਐਵੇਂ ਪਈ ਰਹੂਗੀ। ਜਦੋਂ ਮਰਜ਼ੀ ਮੇਰੀ ਪ੍ਰੋਫਾਈਲ Harry Sethi ਖੋਲ ਕੇ ਚੈੱਕ ਕਰ ਲਈ। ਤੂੰ ਵੀ ਸਵਾਦ ਲੈਣਾ, ਫੋਨ ਕਰ ਲਈ। ਬਸ ਮੇਰਾ ਭਰਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।